ਹਾਂਜੀ ਪ੍ਰਧਾਨ ਜੀ, ਜਿਹੜੀਆਂ ਸਿਆਸੀ ਪਾਰਟੀਆਂ, ਹੁਣ ਫਰਜ਼ ਕਰ ਲਾ ਤੁਸੀਂ ਬਠਿੰਡੇ ਤੋਂ ਗੱਲ ਕਰ ਰਹੇ ਹੋ ਵੀ ਬਠਿੰਡੇ ਤੇ ਖੁੱਡੀਆਂ ਸਾਹਿਬ ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਲੜੇ ਆ ਪਹਿਲਾਂ ਅਸੈਂਬਲੀ ਹਲਕਾ ਲੰਬੀ ਤੋਂ, ਤੇ ਚੋਣ ਜਿੱਤੀ ਵੀ ਹੈ, ਤੇ ਉਹਨਾਂ ਦੇ ਪਿਤਾ ਜੀ ਨੂੰ ਦਰਵੇਸ਼ ਸਿਆਸਤਦਾਨ ਦਾ ਦਰਜਾ ਵੀ ਦਿੱਤਾ ਸੀ। ਤੇ ਇਹ ਜਿਹੜੇ ਖੁੱਡੀਆਂ ਸਾਹਿਬ ਆ, ਆਪ ਵੀ ਕੋਈ ਬਹੁਤ ਆਪਾਂ ਇਹਨੂੰ ਕਰਪਟ ਜਾਂ ਨਹੀਂ ਕਹਿ ਸਕਦੇ। ਦੂਜੇ ਪਾਸੇ ਬੀਜੇਪੀ ਦੀ ਹੈ ਪਰਮਪਾਲ ਕੌਰ, ਮਲੂਕਾ ਸਾਹਿਬ ਦੀ ਨੂੰਹ ਹੈ। ਇੱਕ ਪਾਸੇ ਲੱਖਾ ਸਿਧਾਣਾ ਸਿਮਰਜੀਤ ਸਿੰਘ ਮਾਨ ਨੇ ਜਿਹੜਾ ਉਠਾਇਆ, ਤੇ ਕਾਂਗਰਸ ਨੇ ਜੀਤ ਮਹਿੰਦਰ ਸਿੰਘ ਸਿੱਧੂ ਉਠਾਇਆ। ਇਹ ਸਾਰੀਆਂ ਪਾਰਟੀਆਂ ਬਾਰੇ ਕੀ ਤੁਸੀਂ ਉਮੀਦਵਾਰਾਂ ਬਾਰੇ, ਇਹਨਾਂ ਬਾਰੇ ਕੀ ਆਪਦਾ ਖਿਆਲ ਰੱਖਦੇ ਹੋ ਵੀ ਇਹ ਸਾਰਾ ਰਲੇ ਮਿਲੇ ਜਿਹਾ, ਰਲਗੱਡ ਜਿਹਾ ਜਾਂ ਕੀ ਹੈ ਇਹ?
ਸਭ ਤੋਂ ਪਹਿਲਾਂ ਤਾਂ ਇਹ ਵੀਡੀਓ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਿਆਸਤ ਨਾਲ ਕੋਈ ਸਰੋਕਾਰ ਨਹੀਂ, ਪਰ ਇੱਕ ਸਮਾਜ ਦਾ ਹਿੱਸਾ ਤੇ ਸਿਆਸਤ ਗੰਧਲੀ ਹੋ ਗਈ। ਜਿਹੜੀ ਤੁਸੀਂ ਆਪ ਹੀ ਜਵਾਬ ਦੇਤਾ ਵੀ ਇਹ ਵਾਕਿਆ ਹੀ ਗੰਧਲਾ ਮਿਲਗੋਭਾ ਜਿਹਾ ਹੀ ਆ। ਜਿਹੜੀ ਗੱਲ ਰਹਿ ਗਈ ਵੀ ਜਿਹੜੇ ਖੁੱਡੀਆਂ ਸਾਹਿਬ, ਇਹਨਾਂ ਦੇ ਪਿਤਾ ਜੀ ਦਰਵੇਸ਼ ਸੀ, ਉਹ ਕੋਈ ਗੱਲ ਛੁਪੀ ਨਹੀਂ ਗੀ। ਸਮਾਜਿਕ ਤੌਰ ਤੇ ਉਹਨਾਂ ਦਾ ਬਹੁਤ ਵੱਡਾ ਸਤਿਕਾਰ ਸੀ, ਹੈ ਤੇ ਰਹੂਗਾ। ਅਸੀਂ ਵੀ ਉਹਨਾਂ ਦਾ ਸਤਿਕਾਰ ਕਰਦੇ ਹਾਂ, ਖੁੱਡੀਆਂ ਸਾਹਿਬ ਦਾ, ਪਿਤਾ ਜੀ ਦਾ। ਹੁਣ ਇਹ ਖੁੱਡੀਆਂ ਸਾਹਿਬ ਖੇਤੀਬਾੜੀ ਮੰਤਰੀ ਆ ਔਰ ਅਸੀਂ ਬਹੁਤ ਸਾਰੇ ਮਸਲੇ ਇਹਨਾਂ ਕੋਲੇ ਖੇਤੀਬਾੜੀ ਮੰਤਰੀ ਹੋਣ ਦੇ ਨਾਂ ਤੇ ਲੈ ਕੇ ਗਏ। ਖੇਤੀਬਾੜੀ ਮੰਤਰੀ ਹੋਣ ਦੇ ਨਾਂ ਤੇ ਅਸੀਂ ਇਹਨਾਂ ਨੂੰ ਜਿਹੜੇ ਸ਼ਹੀਦ ਹੋਏ ਪਰਿਵਾਰ ਆ, ਉਹਨਾਂ ਦੇ ਮੰਗ ਪੱਤਰ ਦਿੱਤੇ, ਅਸੀਂ ਕਿਸਾਨਾਂ ਦੀਆਂ ਮੰਗਾਂ ਪ੍ਰਤੀ ਮੰਗ ਪੱਤਰ ਦਿੱਤੇ, ਅਸੀਂ ਪਰਚੇ ਰੱਦ ਕਰਾਉਣ ਲਈ ਮੰਗ ਪੱਤਰ ਦਿੱਤਾ ਔਰ ਸੁਸਾਇਟੀ 'ਚ ਸਾਡੀ 'ਚ ਜਾਂਚ ਕਰਾਉਣ ਲਈ ਮੰਗ ਪੱਤਰ ਦਿੱਤਾ। ਅਸੀਂ ਪੰਚਾਇਤ ਲੈ ਕੇ ਗਏ, ਨਿੱਜੀ ਤੌਰ ਤੇ ਗਏ, ਪਰ ਇੱਕ ਵੀ ਕੰਮ ਸਿਰੇ ਨਹੀਂ ਚੜ੍ਹਿਆ, ਇੱਕ ਵੀ ਕੰਮ ਜਿਹੜਾ। ਤੇ ਹੁਣ ਦੱਸੋ ਵੀ ਅਖੇ ਸ਼ਰੀਫ ਹੈ, ਸ਼ਰੀਫ ਤਾਂ ਹੈਗੇ, ਅਸੀਂ ਨਹੀਂ ਆਂਹਦੇ ਬਦਮਾਸ਼ ਆ, ਪਰਿਵਾਰ ਹੀ ਸ਼ਰੀਫ ਆ, ਪਰ ਜੇ ਐਡੇ ਵੱਡੇ ਲੋਕਾਂ ਨੇ ਬਾਦਲ ਸਾਹਿਬ ਨੂੰ ਹਰਾ ਕੇ ਇਹਨਾਂ ਨੂੰ ਤਖਤ ਦੇਤਾ ਤੇ ਉਸ ਅਹੁਦੇ ਨਾਲ ਇਨਸਾਫ ਵੀ ਕਰਨਾ, ਲੋਕਾਂ ਦੇ ਕੰਮ ਵੀ ਕਰਨਾ। ਵੀ ਕੇਸ ਵਾਪਸ ਕਰਾਉਣੇ ਆ ਕਿਸਾਨਾਂ ਦੇ, ਕਿੱਡਾ ਕੁ ਮਸਲਾ ਇਹ? ਜੇ ਹੁਣ ਮੰਨ ਲਾ ਵੀ ਸਾਡੇ ਛੱਪੜ ਦਾ ਮਸਲਾ, ਛੱਪੜ ਤੋਂ ਡੱਗ ਜੇ ਬਣੇ ਪਏ ਆ, ਉਹ ਨਹੀਂ ਪੂਰਾ ਹੋ ਸਕਿਆ। ਜੇ ਕਿਸਾਨਾਂ ਦੀਆਂ ਮੰਗਾਂ ਸੰਮਣ ਆਈ ਜਾਂਦੇ ਕੋਆਪਰੇਟਿਵ ਸੁਸਾਇਟੀ 'ਚ ਔਰ ਮੂਲ ਨਾਲੋਂ ਵਿਆਜ ਵੱਧ ਆ, ਵੀ ਉਹ ਮਸਲਾ ਕੀ ਜਾਂਚ ਦਾ ਵਿਸ਼ਾ ਨਹੀਂ? ਔਰ ਕੀ ਜਿਹੜਾ ਸਟੇਟ ਦਾ ਜਿਹੜਾ ਹੈਗਾ ਵਜ਼ੀਰ ਆ, ਉਹ ਸਰਕਾਰ ਨਾਲ ਬਹਿ ਕੇ ਤੇ ਸਾਨੂੰ ਨਿਆਂ ਨਹੀਂ ਦੇ ਸਕਦਾ? ਇਸ ਕਰਕੇ ਜਿਹੜਾ ਹੈਗਾ ਸ਼ਰੀਫ ਹੋਣਾ ਇੱਕ ਅੱਡ ਗੱਲ ਆ, ਆਪਦੇ ਉਹਦੇ ਨਾਲ ਇਨਸਾਫ ਕਰਨ। ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਆਹਨੇ। ਦੂਜੀ ਗੱਲ ਆ, ਬਠਿੰਡੇ ਲੋਕ ਸਭਾ 'ਚ ਮੇਰਾ ਪਿੰਡ ਵੀ ਪੈਂਦਾ, ਲੱਖਾ ਸਿਧਾਣਾ ਵੀ ਸਾਡੇ ਪਿੰਡ ਆਇਆ। ਹਰ ਇੱਕ ਨੂੰ ਰਾਈਟ ਆ ਕੋਈ ਵੋਟਾਂ 'ਚ ਉੱਠਣ ਦਾ, ਹਰ ਇੱਕ ਨੂੰ ਵੋਟ ਪਾਉਣ ਦਾ ਅਧਿਕਾਰ ਆ। ਉਹ ਸਾਡੇ ਪਿੰਡ ਵੀ ਆਇਆ, ਚਲੋ ਇੱਥੇ ਮੇਰੇ ਕੋਲੇ ਘਰੇ ਵੀ ਆਇਆ। ਕੁਛ ਕੁ ਸੱਜਣ ਵਿੱਚ ਸਾਡੇ ਜਿਹੜੇ ਕਾਮਨ ਬੇਲੀ ਸੀਗੇ, ਕਿਉਂਕਿ ਭਾਨੇ ਸਿੱਧੂ ਵਾਲੇ ਮਸਲੇ 'ਚ, ਹੋਰ ਮਸਲਿਆਂ 'ਚ, ਦਿੱਲੀ ਧਰਨਿਆਂ 'ਚ ਅਸੀਂ ਮਿਲਦੇ ਵੀ ਰਹੇ ਹਾਂ, ਕਿਉਂਕਿ ਉਹਨੂੰ ਪਤਾ ਵੀ ਜਿਹੜੀ ਆ ਮੈਂ ਇੱਕ ਸੰਸਥਾ 'ਚ ਕੰਮ ਕਰਦਾ, ਇੱਕ ਜਥੇਬੰਦੀ 'ਚ ਕੰਮ ਕਰਦਾ ਔਰ ਸਟੇਟ ਬਾਡੀ 'ਚ ਸੂਬਾ ਆਗੂ ਹਾਂ। ਉਹ ਨਾ ਹੀ ਤਾਂ ਉਹਨੇ ਮੈਨੂੰ ਕਿਹਾ ਵੀ ਤੂੰ ਮੇਰੇ ਨਾਲ ਚੱਲ ਤੇ ਨਾ ਹੀ ਮੈਂ ਉਹਦੇ ਨਾਲ ਚੱਲਣਾ। ਉਹਨੂੰ ਪਤਾ ਵੀ ਇਹਦੀਆਂ ਮਜਬੂਰੀਆਂ, ਇੱਕ ਪਰਸਨਲ ਸੰਬੰਧਾਂ ਕਰਕੇ ਉਹ ਆਇਆ। ਤੇ ਬਾਕੀ ਗੱਲ ਹੈ ਵੀ ਵੋਟ ਲੋਕ ਕਿਹਨੂੰ ਪਾਉਣ, ਕਿਹਨੂੰ ਨਾ ਪਾਉਣ, ਉਹ ਲੋਕਾਂ ਦੀ ਮਰਜ਼ੀ ਹੈ, ਆਜ਼ਾਦ ਹੈ, ਲੋਕ ਸਿਆਣੇ ਆ। ਚਾਹੇ ਕੋਈ ਕਾਂਗਰਸ ਦਾ, ਚਾਹੇ ਮਲੂਕੇ ਦੀ ਨੂੰਹ ਹੈ, ਇਹ ਤਾਂ ਛਾਲਾਂ ਮਾਰਦੇ ਆ ਬਈ ਡੱਡੂਆਂ ਵਾਂਗੂ। ਹੁਣ ਤਾਈਂ ਤਾਂ ਉਹ ਅਕਾਲੀ ਦਲ ਨਾਲ ਮਲੂਕਾ ਘਰ ਭਰਦਾ ਰਿਹਾ, ਵਜ਼ਾਰਤਾਂ ਭੋਗੀਆਂ, ਹੁਣ ਭਾਈ ਨੂੰਹ ਬੀਜੇਪੀ 'ਚ ਲਿਆਂਦੀ। ਕੱਲ੍ਹ ਨੂੰ ਇਹਨਾਂ ਦਾ ਕੀ ਹੈ, ਫੇਰ ਕਹਿ ਦੇਣਗੇ ਘਰ ਵਾਪਸੀ ਆ। ਇਸ ਕਰਕੇ ਇਹਨਾਂ ਦਾ ਮਸਲਾ ਲੋਕ ਸਿਆਣੇ ਆ। ਮੈਨੂੰ ਤਾਂ ਲੱਗਦਾ ਲੋਕ ਐਤਕੀ ਸਾਰਿਆਂ ਦੀਆਂ ਤਾਰੀਆਂ ਲਵਾਉਣਗੇ, ਲੋਕ ਸਾਰਿਆਂ ਨੂੰ ਘੇਰਨਗੇ, ਸਵਾਲ ਕਰਨਗੇ।
ਅੰਮ੍ਰਿਤਪਾਲ ਖੜਾ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਮੈਨੂੰ ਲੱਗਦਾ ਖੜੇ ਹੋਏ ਆ ਤੇ ਚੰਗੀ ਗੱਲ ਹੈ, ਚਲੋ ਉਹਨਾਂ ਨੂੰ ਵੀ ਅਧਿਕਾਰ ਆ, ਉਹ ਵੀ ਵਸਿੰਦੇ ਆ ਭਾਈ ਇਸ ਮੁਲਕ ਦੇ। ਉਹਨਾਂ ਤੇ NSA ਲਾਇਆ ਲੋਕਾਂ ਨੇ, ਉਹਨਾਂ ਨੇ ਨਸ਼ੇ ਛਡਾਉਣ ਦੀ ਮੁਹਿੰਮ ਚਲਾਈ, ਵਾਰਸ ਪੰਜਾਬ ਦੇ ਜਥੇਬੰਦੀ ਵੀ ਬਣਾਈ, ਨੌਜਵਾਨਾਂ ਨੇ ਉਹਨਾਂ ਦਾ ਸਾਥ ਵੀ ਬਹੁਤ ਹੱਦ ਤਾਈਂ ਦਿੱਤਾ, ਪਰ ਉਹਨਾਂ ਤੇ ਇਹੋ ਜਿਹੇ ਗੰਭੀਰ ਸੰਗੀਨ ਆਰੋਪ ਲਾ ਕੇ ਜਾਂ ਉਹ ਜਿਹੜਾ ਵਿਚਾਰਾ ਬਾਜੇਕੇ ਵਾਲਾ ਪ੍ਰਧਾਨ ਮੰਤਰੀ ਵੱਜਦਾ, ਇਨੋਸੈਂਟ ਜੇ ਸਧਾਰਨ ਜੇ ਲੋਕ ਆ ਉਹ, ਤੇ ਜਿਹੜਿਆਂ ਨੇ ਗੱਲ ਕਰੀ ਸਿੱਖੀ ਦੀ, ਆਪਦੇ ਧਰਮ ਦੀ ਗੱਲ ਕਰਨਾ ਕੋਈ ਮਾੜੀ ਗੱਲ ਤਾਂ ਨਹੀਂ, ਆਪਦੇ ਬੱਚਿਆਂ ਨੂੰ ਨਸ਼ੇ ਤੋਂ ਬਚਾਉਣਾ ਕੋਈ ਮਾੜੀ ਗੱਲ ਤਾਂ ਨਹੀਂ, ਜਿਵੇਂ ਲੱਖਾ ਸਿਧਾਣਾ ਪੰਜਾਬੀ ਬੋਲੀ ਤੇ ਕੰਮ ਕਰੀ ਜਾਂਦਾ, ਕੋਈ ਮਾੜੀ ਗੱਲ ਤਾਂ ਨਹੀਂ, ਆਪਦੇ ਲੋਕਾਂ ਦੇ ਹੱਕਾਂ ਦੀ ਗੱਲ ਕਰਨਾ। ਪਰ ਸਰਕਾਰਾਂ ਦੀ ਅੱਖਾਂ 'ਚ ਲੋਕ ਚੁਭਦੇ ਹੁੰਦੇ ਆ ਜਿਹੜੇ ਲੋਕਾਂ ਨੂੰ ਜਗਾਉਂਦੇ ਆ। ਉਹਨਾਂ ਤੇ NSA ਲਾਤਾ ਤੇ ਜਿਹੜੇ ਉਹਨਾਂ ਦੇ ਨਾਲ ਜੁੜੇ ਲੋਕ ਆ, ਉਹਨਾਂ ਨੇ ਇਹ ਰਾਹ ਕੱਢਿਆ ਵੀ ਇਹਨੂੰ ਆਪਾਂ MP ਬਣਾ ਕੇ ਤੇ ਬਾਹਰ ਲੈ ਗਏ ਖਡੂਰ ਸਾਹਿਬ। ਹਾਲਾਂਕਿ ਮੈਂ ਸਿਆਸਤ ਦੀ ਖੇਡ ਤੋਂ ਬਹੁਤ ਦੂਰ ਆ ਔਰ ਮੈਂ ਤਾਂ ਪੰਚਾਇਤ ਮੈਂਬਰ ਉੱਠਣ ਦੇ ਹੱਕ 'ਚ ਵੀ ਨਹੀਂ, ਤੇ ਪਰ ਮੈਂ ਇੱਕ ਬੇਨਤੀ ਕਰਦਾ ਵੀ ਅੱਗੇ ਨਾ ਬੀਬੀ ਖਾਲੜਾ ਹਰਾਤੀ ਸੀ ਲੋਕਾਂ ਨੇ, ਐਡੀ ਵੱਡੀ ਕੁਰਬਾਨੀ, ਐਡੀਆਂ ਵੱਡੀ ਉਹਨੇ ਸਿੱਖ ਪੰਥ ਵਾਸਤੇ ਕੰਮ ਕੀਤਾ ਹੋਵੇ ਤੇ ਉਹਦੇ ਘਰ ਵਾਲੀ ਨੂੰ ਹਰਾਤਾ ਲੋਕਾਂ ਨੇ। ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦਾ ਯਾਰ, ਚਲੋ ਕੋਈ ਕਿਸੇ ਨਾਲ ਵੀ ਹੈ, ਕਿਵੇਂ ਵੀ ਹੈ, ਪਰ ਯਾਰ ਤੁਸੀਂ ਪੰਜਾਬੀ ਹੋਣ ਦੇ ਨਾਂ ਤੇ, ਪੰਜਾਬ ਦੇ ਵਾਸੀ ਹੋਣ ਦੇ ਨਾਂ ਤੇ, ਮੈਂ ਪੰਡਤ ਬੰਦਾ ਯਾਰ, ਹਿੰਦੂ ਕਮਿਊਨਿਟੀ ਨੂੰ ਬਿਲੋਂਗ ਕਰਦਾ, ਪਰ ਮੇਰਾ ਅਕੀਦਾ, ਮੇਰਾ ਵਿਸ਼ਵਾਸ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਹੈ। ਮੈਂ ਸਿੱਖ ਫਲਸਫੇ ਨੂੰ ਮੰਨਦਾ ਔਰ ਮੇਰੇ ਦਿਲ 'ਚ ਸਿੱਖੀ ਵਸਦੀ ਹੈ। ਗੁਰੂ ਨਾਨਕ ਮਹਾਰਾਜ ਦਾ ਘਰ ਦਾ ਮੈਂ ਕੂਕਰ ਹਾਂ। ਤੇ ਮੈਂ ਤਾਂ ਇਹ ਆਹਣਾ ਵੀ ਤੁਸੀਂ ਯਾਰ, ਕੋਈ ਬਹੁਤਾ ਫਰਕ ਤਾਂ ਨਹੀਂ ਪੈਣਾ ਉਹਦੀ ਜਿੱਤ ਹਾਰ ਨਾਲ, ਪਰ ਮੈਂ ਲੋਕਾਂ ਨੂੰ ਆਹਣਾ ਉਹਨੂੰ ਜਿਤਾਓ, ਇਹਨਾਂ ਦਾ ਦਿੱਲੀ ਵਾਲਿਆਂ ਦਾ ਮੂੰਹ ਭੰਨੋ। ਇਹ ਮੇਰਾ ਨਿੱਜੀ ਆ, ਜਥੇਬੰਦੀ ਤੌਰ ਤੇ ਨਹੀਂ। ਮੈਂ ਇਹ ਸਵਾਲ ਤੁਸੀਂ ਮੈਨੂੰ ਪੁੱਛਿਆ ਮੇਰੇ ਭਰਾਵਾਂ ਨੇ, ਮੈਂ ਨਿੱਜੀ ਇਹ ਆਹਣਾ, ਹੱਥ ਬੰਨ੍ਹ ਕੇ ਬੇਨਤੀ ਕਰਦਾ ਯਾਰ, ਹੋਣਗੇ ਵਖਰੇਵੇਂ, ਸੌ ਕੁਛ ਹੋਊਗਾ, ਪਰ ਯਾਰ ਜੇ ਸਿਆਸਤ ਦੀ ਖੇਡ 'ਚ ਵੀ ਨਾ, ਤੇ ਐਤਕੀ ਉਹਨੂੰ ਅੰਮ੍ਰਿਤਪਾਲ ਨੂੰ ਲੋਕਾਂ ਨੂੰ ਜਿਤਾਉਣਾ ਚਾਹੀਦਾ।
ਲੱਖਾ ਜੀ, ਜਿਵੇਂ ਤੁਸੀਂ ਹੁਣ ਆਖਿਆ ਵੀ ਮੇਰੇ ਵੱਲੋਂ ਵੀ ਅਪੀਲ ਹੈ ਲੋਕਾਂ ਨੂੰ ਵੀ ਅੰਮ੍ਰਿਤਪਾਲ ਨੂੰ ਜਿਤਾਓ।
ਵਿਚਾਰੇ ਜਿਵੇਂ ਅੱਡੋ ਅੱਡ ਸੰਵਿਧਾਨ ਆ ਨਾ ਸਾਡੇ ਜਥੇਬੰਦੀਆਂ 'ਚ, ਕੋਈ ਵੋਟ ਰਾਜ ਚੋਂ ਹੱਕ ਲੱਭਦਾ ਵੀ ਸਾਨੂੰ ਵੋਟ ਰਾਜ ਪਾ ਕੇ ਜੇ ਸੱਤਾ ਤੇ, ਰਾਜੇਵਾਲ ਵੀ ਇਹੀ ਕੁਛ ਕਰਨ ਗਿਆ ਸੀ ਵੀ ਅਸੀਂ ਵੋਟਾਂ 'ਚ ਖੜੇ ਹੋ ਜਾਈਏ, ਵੋਟਾਂ 'ਚ ਆਪਦੇ ਐਮਪੀ ਐਮਐਲਏ ਬਣਾ ਕੇ ਸਰਕਾਰ 'ਚ ਅਸੀਂ ਬਹਿ ਜਾਈਏ ਤੇ ਅਸੀਂ ਕਾਨੂੰਨ ਮਰਜ਼ੀ ਦੇ ਬਣਾ ਲਾਂਗੇ ਕਿਸਾਨਾਂ ਵਾਸਤੇ। ਇਹ ਸੋਚ ਹੈ, ਫਲਸਫਾ ਅੱਡੋ ਅੱਡ ਆ। ਹਾਲਾਂਕਿ ਸਾਡਾ ਇਹ ਕੋਈ ਸੋਚ ਨਹੀਂ, ਸਾਡਾ ਸੰਵਿਧਾਨ ਹੋਰ ਹੈ, ਸਾਡਾ ਤਾਂ ਆਦਾ ਵੀ ਸੰਘਰਸ਼ ਦਾ ਰਾਹ ਹੀ ਸਹੀ ਹੈ। ਤੇ ਮੈਂ ਤਾਂ ਚੰਗੀ ਗੱਲ ਹੈ ਜੇ ਉਹਨਾਂ ਦੀ ਪਾਰਟੀਆਂ, ਸਿਆਸੀ ਪਾਰਟੀਆਂ 'ਚ ਬਹਿ ਕੇ ਵੀ ਇਹ ਜ਼ਮੀਰ ਜਾਗੀ ਆ, ਤੇ ਮੈਂ ਆਹਨਾ ਯਾਰ ਉਹਨੂੰ ਜਿਤਾਉਣਾ ਚਾਹੀਦਾ ਇੱਕ ਵਾਰੀ, ਨਾਲੇ ਤਾਂ ਲੋਕਾਂ ਨੂੰ ਪਤਾ ਲੱਗ ਜੂਗਾ ਵੀ ਜੇ ਯਾਰ ਇਹ ਜਿੱਤਿਆ ਤੇ ਇਹਨੇ ਕਿੰਨਾ ਕੁ ਵੀ ਵੋਟ ਰਾਜ ਚੋਂ ਹੱਲ ਨਿਕਲਦਾ ਲੋਕਾਂ ਦੇ ਦੁੱਖਾਂ ਦਾ ਕਿ ਨਹੀਂ ਨਿਕਲਦਾ। ਅੱਗੇ ਵੀ ਬਹੁਤ ਸਾਰੇ ਚੰਗੇ ਚੰਗੇ ਬੰਦੇ ਬਣਾਏ ਆ, ਸਰਕਾਰਾਂ ਵੀ, ਮਾਨਕ ਸਰਕਾਰ ਬਣੀ, ਹੋਰ ਸਰਕਾਰਾਂ 'ਚ ਜਿਵੇਂ ਅਬਦੁਲ ਕਲਾਮ ਆ, ਐਡੇ ਵੱਡੇ ਅਹੁਦੇ ਤੇ ਰਹਿ ਗਿਆ, ਪਰ ਉਹ ਨਿਆਂ ਨਹੀਂ ਦਵਾ ਸਕਿਆ ਆਪਣੇ ਲੋਕਾਂ ਨੂੰ। ਪਰ ਅਸੀਂ ਤਾਂ ਆਹਨੇ ਇਹਨੂੰ ਜਿਤਾਓ ਯਾਰ, ਕੋਈ ਮਰਜ਼ੀ ਹੋ ਜੇ, ਤੇ ਲੋਕਾਂ ਨੂੰ ਪਤਾ ਲੱਗ ਜੂਗਾ ਵੀ ਇਹ ਜਿਹੜਾ ਹੈ ਸਾਡੇ ਵਾਸਤੇ ਕੁਝ ਕਰਦਾ ਕਿ ਨਹੀਂ ਕਰਦਾ।
ਲੋਕ ਤਾਂ ਅਕਾਲੀ ਦਲ ਨੂੰ ਸਵਾਲ ਕਰਦੇ ਆ ਵੀ ਇਹ ਪੰਥਕ ਪਾਰਟੀ ਹੈ, ਪੰਥ ਦੀ ਪਾਰਟੀ ਹੈ, ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ, ਵੀ ਇਹਨਾਂ ਨੇ ਵਿਰਸਾ ਸਿੰਘ ਵਲਟੋਹਾ ਨੂੰ ਉੱਥੇ ਖੜਾ ਕੀਤਾ, ਬਹੁਤ ਗਲਤ ਕੰਮ ਕੀਤਾ ਤੇ ਇਹਨਾਂ ਨੂੰ ਵਿਰਸਾ ਸਿੰਘ ਵਲਟੋਹਾ ਦਾ ਨਾਮ ਵਾਪਸ ਲੈਣਾ ਚਾਹੀਦਾ ਹੈ। ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਲੋਕ ਭੋਲੇ ਆ, ਲੋਕ ਉਹਨਾਂ ਤੋਂ ਆਸ ਰੱਖਦੇ ਆ ਜਿਹੜਿਆਂ ਨੇ ਅੱਜ ਤਾਈਂ, ਮੈਨੂੰ ਕਹਿਣ ਦੀ ਲੋੜ ਨਹੀਂ, ਨੋ ਡਾਊਟ ਜਿਹੜਾ ਅਕਾਲੀ ਦਲ ਹੈ ਖੇਤਰੀ ਪਾਰਟੀ ਸੀ ਔਰ ਸਿੱਖਾਂ ਦੀ ਜਿਹੜੀ ਨੁਮਾਇੰਦਗੀ ਕਰਦੀ ਸੀ, ਪਰ ਪਿਛਲੇ ਕੁਝ ਸਮੇਂ ਤੋਂ ਜਦੋਂ ਇੱਕ ਪਰਿਵਾਰਵਾਦ ਹੋ ਗਿਆ ਜਾਂ ਇਹ ਸਿਸਟਮ ਬਣ ਗਿਆ, ਲੋਕਾਂ ਦਾ ਮੋਹ ਭੰਗ ਹੋ ਗਿਆ ਔਰ ਬਹੁਤ ਸਾਰੇ ਇਹੋ ਜਿਹੇ ਕੰਮ ਕਰੇ, ਇਹੋ ਜਿਹੇ ਲੋਕਾਂ ਤੇ ਤਸ਼ੱਦਦ ਕਰੇ। ਅਕਾਲੀ ਦਲ ਦੇ ਰਾਜ 'ਚ ਕਿਰਤੀ ਜਮਾਤ ਤੇ ਬਹੁਤ ਜ਼ੁਲਮ ਹੋਇਆ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਆ। ਸਾਡੇ ਜਿਹੜੇ ਆ ਇੱਥੇ ਕੋਟਕਪੂਰੇ ਸ਼ਹੀਦ ਹੋਏ ਆ ਦੋ, ਕ੍ਰਿਸ਼ਨ ਭਗਵਾਨ ਤੇ ਇੱਕ ਮੁੰਡਾ ਹੋਰ। ਉਹ ਜਿਹੜਾ ਧੁੰਦੂਕਾਰ ਆ, ਉਹ ਲੋਕਾਂ ਤੋਂ ਭੁੱਲਿਆ ਨੀਗਾ ਤੇ ਨਾ ਹੀ ਆਸ ਕਰਨੀ ਚਾਹੀਦੀ। ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦਾ, ਵਿਰਸਾ ਸਿੰਘ ਵਲਟੋਹੇ ਵਰਗਿਆਂ ਤੋਂ ਕੀ ਆਸ ਕਰਨੀ ਆ ਯਾਰ, ਜਿਨ੍ਹਾਂ ਨੇ ਅੱਜ ਤਾਈਂ ਸਿੱਖੀ ਦੇ ਨਾਂ ਤੇ ਆਪਦੇ ਘਰ ਹੀ ਭਰੇ ਆ। ਤੇ ਬਹੁਤਾ ਫਰਕ ਨਹੀਂ ਪੈਣਾ ਜੇ ਲੋਕ ਜਾਗ ਪਏ ਤਾਂ। ਵੱਡੇ ਵੱਡੇ ਹਰਾ ਤੇ, ਜੇ ਬਾਦਲ ਸਾਹਿਬ ਹਾਰ ਸਕਦੇ ਆ, ਜੇ ਇੰਦਰਾ ਗਾਂਧੀ ਹਾਰ ਸਕਦੀ ਆ, ਠੀਕ ਆ, ਤੇ ਜੇ ਕਹਿੰਦੇ ਕਹਾਉਂਦੇ ਜਿਹੜੇ ਆਂਹਦੇ ਸੀ ਵੀ ਦੁਨੀਆ ਇੱਧਰ ਤੋਂ ਉੱਧਰ ਹੋ ਜਾਊਗੀ, ਜੇ ਐਲਿਜ਼ਾਬੈਥ ਦਾ ਰਾਜ ਖਤਮ ਹੋ ਸਕਦਾ, ਅੰਗਰੇਜ਼ਾਂ ਦਾ ਰਾਜ ਭਾਗ ਖਤਮ ਹੋ ਸਕਦਾ, ਤੇ ਇਹ ਕੋਈ ਵੱਡੀ ਚੀਜ਼ ਨਹੀਂ। ਤੇ ਐਤਕੀ ਤੁਸੀਂ ਵੇਖ ਲਿਓ, ਆ ਮੋਦੀ ਨੂੰ ਲੋਕ ਪੰਡ ਪਾ ਦੇਣਗੇ। ਭਲਾਂ ਦੀ ਲੋਕ ਆਖੀ ਜਾਂਦੇ ਮਸ਼ੀਨਾਂ ਆਏ ਆ, ਕਾਰਪੋਰੇਟ ਸੈਕਟਰ ਬੈਠਾ, ਕੁਝ ਵੀ ਬੈਠਾ, ਪਰ ਜੇ ਲੋਕ ਇਕੱਠੇ ਹੋ ਜਾਣ, ਲੋਕ ਏਕਤਾ ਏਡੀ ਵੱਡੀ ਆ, ਤੇ ਇਹਨਾਂ ਨੂੰ ਧੂਲ ਚਟਾ ਦੂਗੀ, ਚਾਹੇ ਕੋਈ ਵਿਰਸਾ ਵਲਟੋਹਾ ਹੋਵੇ, ਕੁਝ ਵੀ ਹੋਵੇ, ਜਿਹੜੇ ਹਿਸਾਬ ਨਾਲ ਉਹਨਾਂ ਦਾ ਗ੍ਰਾਫ ਹੋਈ ਜਾਂਦਾ ਜਾਂ ਕਿਵੇਂ ਆ, ਤੇ ਉਵੇਂ ਲੋਕ ਮੇਰੇ ਹਿਸਾਬ ਨਾਲ ਵੀ ਅੰਮ੍ਰਿਤਪਾਲ ਦੀ ਜਿੱਤ ਪੱਕੀ ਆ। ਪਰ ਲੋਕ ਵਿਸਰਨ ਨਾ, ਕਿਉਂਕਿ ਸਿਆਸਤ 'ਚ ਕੋਝੀਆਂ ਖੇਡਾਂ ਬਹੁਤ ਜ਼ਿਆਦਾ ਹੁੰਦੀਆਂ, ਕਾਗਜ਼ ਰੱਦ ਕਰ ਦੇਣੇ, EVM hang ਕਰ ਲੈਣੀਆਂ, ਹੋਰ ਸਾਰਾ ਕੁਝ, ਕਿਉਂਕਿ ਬਹੁਤ ਸਾਰਾ ਆਦਾ ਕਿਹਦਾ ਖੇਡੂ ਪੈਸੇ ਵਾਲੇ ਦਾ। ਭਾਈ ਵਿਸਰੋ ਨਾ, ਕਿਸੇ ਨੂੰ ਮਾੜਾ ਨਹੀਂ ਸਮਝਣਾ ਚਾਹੀਦਾ ਇਸ ਸਿਆਸਤ ਦੀ ਖੇਡ 'ਚ ਤੇ ਜਾਂ ਕਿਸੇ ਵੀ ਖੇਡ 'ਚ। ਵਿਰੋਧੀ ਨੂੰ ਕਦੇ ਕਮਜ਼ੋਰ ਨਾ ਸਮਝੋ। ਆਪਦਾ ਤਨ ਮਨ ਧਨ ਲਾ ਕੇ ਜੇ ਤੁਸੀਂ ਇਹ ਪੰਗਾ ਲਿਆ ਤੇ ਇਹ ਸਿਸਟਮ ਬਣਾਇਆ ਤਾਂ ਇਹਦੇ ਨੂੰ ਫੁੱਲ ਚੜਾ ਦਿਓ ਇਹਦੇ ਤੇ ਗੱਲ ਤੇ।
ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।